ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਘੜੀਆਲਾ ਨਜ਼ਦੀਕ ਪੈਂਦੇ ਪਿੰਡ ਠਾਠਾ ਵਿਖੇ ਇੱਕ ਅਜਿਹਾ ਤਰਸਯੋਗ ਮਾਮਲਾ ਸਾਹਮਣੇ ਆਇਆ, ਜਿਸ ਨੂੰ ਵੇਖ ਕੇ ਤੁਹਾਡੇ ਰੂੰ ਕੰਡੇ ਖੜੇ ਹੋ ਜਾਣਗੇ, ਕਿਉਂਕਿ ਇਸ ਚੰਗੇ ਭਲੇ ਹੱਸਦੇ ਵਸਦੇ ਪਰਿਵਾਰ ਨੂੰ ਉਸ ਵੇਲੇ ਨਜ਼ਰ ਲੱਗੀ ਹੈ ਜਦ ਘਰ ਦਾ ਮੁਖੀਆ ਕੁਝ ਸਾਲ ਪਹਿਲਾਂ ਦਿਲ ਦਾ ਦੌਰਾ ਪੈਣ ਦੇ ਕਾਰਨ ਉਸ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਇਹ ਪਰਿਵਾਰ ਗਰੀਬੀ ਵੱਲ ਤੁਰਿਆ ਅਤੇ ਹੁਣ ਇਹ ਪਰਿਵਾਰ ਜਿੱਥੇ ਦੋ ਵਕਤ ਦੀ ਰੋਟੀ ਤੋਂ ਵੀ ਬੈਠਾ ਹੈ, ਉੱਥੇ ਹੀ ਆਪਣੇ ਬੱਚਿਆਂ ਦਾ ਢਿੱਡ ਭਰਨ ਦੇ ਲਈ ਦੋ ਵਕਤ ਦੀ ਰੋਟੀ ਕਮਾ ਕੇ ਘਰ ਆਉਂਦੇ ਸਮੇਂ ਵਿਧਵਾ ਔਰਤ ਦਾ ਪੈਰ ਤਿਲਕ ਜਾਣ ਦੇ ਕਾਰਨ ਦੋ ਥਾਵਾਂ ਤੋਂ ਉਸ ਦੀ ਲੱਤ ਟੁੱਟ ਗਈ, ਜਿਸ ਕਾਰਨ ਬੱਚਿਆਂ ਨੂੰ ਖਵਾਉਣ ਜੋਗੀ ਰੋਟੀ ਤੋਂ ਵੀ ਇਹ ਪਰਿਵਾਰ ਬੈਠਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੀ ਮੁਖੀਆ ਵਿਧਵਾ ਔਰਤ ਲਖਵਿੰਦਰ ਕੌਰ ਨੇ ਆਪਣੀ ਧੀਆਂ ਦੇ ਨਾਲ ਸਮਾਜ ਸੇਵੀਆਂ ਤੋਂ ਗੁਹਾਰ ਲਾਉਂਦੇ ਹੋਏ ਦੱਸਿਆ ਕਿ ਉਸ ਦਾ ਚੰਗਾ ਭਲਾ ਹੱਸਦਾ ਪਰਿਵਾਰ ਸੀ ਅਤੇ ਉਸ ਦਾ ਪਤੀ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚੇ ਪਾਲਦਾ ਸੀ, ਪਰ ਇੱਕ ਦਿਨ ਕੁਦਰਤ ਦਾ ਕਹਿਰ ਐਸਾ ਵਰਤਿਆ ਕਿ ਉਹਨਾਂ ਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਅਤੇ ਉਸ ਦੇ ਪਤੀ ਦੀ ਦਿਲ ਦਾ ਦੌਰਾ ਪੈਣ ਦੇ ਕਾਰਨ ਉਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਉਸ ਦੇ ਸਿਰ ਤੇ ਆ ਗਈ ਅਤੇ ਘਰ ਦੇ ਵਿੱਚ ਗਰੀਬੀ ਹੋਣ ਦੇ ਬਾਵਜੂਦ ਵੀ ਉਹ ਲੋਕਾਂ ਦੇ ਘਰਾਂ ਵਿੱਚ ਮਿਹਨਤ ਮਜ਼ਦੂਰੀ ਕਰਕੇ ਉਹ ਆਪਣੀਆਂ ਧੀਆਂ ਨੂੰ ਪਾਲ ਰਹੀ ਸੀ। ਪਰ ਇਹ ਕੁਦਰਤ ਨੂੰ ਮਨਜ਼ੂਰ ਨਹੀਂ ਸੀ ਕਿ ਇੱਕ ਦਿਨ ਉਹ ਮਿਹਨਤ ਮਜ਼ਦੂਰੀ ਕਰਕੇ ਦੋ ਵਕਤ ਦੀ ਰੋਟੀ ਲੈ ਕੇ ਆਪਣੇ ਬੱਚਿਆਂ ਦੇ ਲਈ ਘਰ ਆ ਰਹੀ ਸੀ ਤਾਂ ਉਸ ਦਾ ਪੈਰ ਤਿਲਕ ਗਿਆ, ਜਿਸ ਕਾਰਨ ਉਸ ਦੀ ਲੱਤ ਦੋ ਥਾਵਾਂ ਤੋਂ ਟੁੱਟ ਗਈ, ਜਿਸ ਦਾ ਇਲਾਜ ਪਿੰਡ ਦੇ ਲੋਕਾਂ ਨੇ ਉਗਰਾਹੀ ਕਰਕੇ ਉਸ ਦਾ ਕਰਵਾ ਦਿੱਤਾ, ਪਰ ਉਸ ਦੀ ਲੱਤ ਜੁੜ ਨਹੀਂ ਹੋਈ, ਜਿਸ ਕਰਕੇ ਉਹ ਚਾਰ ਮਹੀਨੇ ਤੋਂ ਮੰਜੇ ਤੇ ਇਲਾਜ ਤੋਂ ਬਿਨਾਂ ਤੜਫ ਰਹੀ ਹੈ।
ਕੀ ਨਾ ਭੈਣ ਜੀ ਤੁਹਾਡਾ?
ਲਖਵਿੰਦਰ ਕੌਰ।
ਤੇ ਕੀ ਗੱਲ ਹੋਈ ਆ ਮੰਜੇ ਤੇ ਪਏ?
ਮੇਰੇ ਵੀਰ ਜੀ ਸੱਟ ਲੱਗੀ, ਇਸ ਤਰ੍ਹਾਂ ਘਰਾਂ 'ਚ ਕੰਮ ਕਰਕੇ ਆਉਣ ਡਏ ਸਾਂ ਤੇ ਮੀਂਹ ਬਾਰਿਸ਼ ਹੋਈ ਤੇ ਪੈਰ ਤਿਲਕ ਗਿਆ, ਸੱਟ ਲੱਗ ਗਈ ਆ। ਤਿੰਨ ਮਹੀਨਿਆਂ ਤੋਂ ਮੰਜੇ ਤੇ ਪਏ ਆ ਤੇ ਇਲਾਜ ਬਣਾਉਣ ਵਾਲੀ ਜੋੜ ਵੀ ਨਹੀਂ ਪਿਆ ਤੇ ਫਿਰ ਕਿਤੇ ਜਾਇਆ ਵੀ ਨਹੀਂ ਗਿਆ ਬਾਅਦ 'ਚ ਡਾਕਟਰ ਦੇ ਕੋਲ, ਪੈਸੇ ਨਾਲ ਹੀ ਜਾਣਾ ਸੀ ਤੇ ਬੰਦਾ ਸਿਰ ਤੇ ਨਹੀਂ ਗਾ ਕਮਾਈ ਕਰਨ ਵਾਲਾ। ਆਪ ਹੀ ਮੈਂ ਕਮਾਈ ਕਰਦੀ ਹਾਂ, ਆਪ ਹੀ ਲਿਆਉਂਦੀ ਸਾਂ ਬਾਹਰੋਂ। ਤਿੰਨ ਮਹੀਨੇ ਹੋ ਗਏ ਮੰਜੇ ਤੇ ਪਏ ਆ ਤੇ ਹੁਣ ਕੋਈ ਕਿਸੇ ਬੰਨੇ ਕੋਈ ਪੈਸਾ ਵੀ ਨਹੀਂ ਆਉਂਦਾ।
ਕਿੰਨੇ ਬੱਚੇ ਕਿੰਨੇ?
ਤਿੰਨ ਬੱਚੇ ਤੇ ਇੱਕ ਕਾਕਾ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਤੇ ਇਹੋ ਹੀ ਆ ਕਿ ਦੂਸਰਾ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਮੇਰਾ ਇਲਾਜ ਹੋਵੇ, ਹੋਰ ਕੋਈ ਨਹੀਂ।
ਮੋਬਾਈਲ ਨੰਬਰ ਕਿੰਨਾ ਤੁਹਾਡਾ?
ਪੰਝੱਤਰ ਦੋ ਅੱਸੀ ਪੰਤਾਲੀ ਪੰਜ ਅਠਾਰਾਂ।
ਫੇਰ ਦੱਸੋ।
ਪੰਝੱਤਰ ਦੋ ਅੱਸੀ ਪੰਤਾਲੀ ਪੰਜ ਅਠਾਰਾਂ।
ਇਹ ਜਿਹੜੇ ਮੰਜੇ ਤੇ ਨੇ, ਕੀ ਲੱਗਦੇ ਤੁਹਾਡੇ?
ਇਹ ਮੇਰੇ ਮੰਮਾ ਜੀ ਲੱਗਦੇ ਨੇ।
ਕੀ ਗੱਲ ਹੋਈ ਇਹਨਾਂ ਨੂੰ?
ਇਹਨਾਂ ਨੂੰ ਅਹ, ਸੱਟ ਲੱਗੀ ਆ, ਇਹਨਾਂ ਦੇ ਦੋਵਾਂ ਥਾਂ ਲੱਤ ਟੁੱਟ ਗਈ ਆ।
ਕਿਸ ਤਰ੍ਹਾਂ ਟੁੱਟੀ ਲੱਤ?
ਇਹ ਮੈਨੇ ਕਿੱਦਾਂ ਹੀ ਅਹ, ਗਲੀ 'ਚ ਡਿੱਗ ਪਿਆ ਸੀ, ਬਾਰਿਸ਼ ਦੇ ਕਾਰਨ ਚਿੱਕੜ ਹੋਇਆ ਸੀ ਗਲੀ 'ਚ।
ਤੇ ਇਲਾਜ ਕਿਉਂ ਨਹੀਂ ਕਰਾਉਂਦੇ?
ਅਹ, ਪੈਸੇ ਥੋੜ੍ਹੇ ਇਲਾਜ ਕਰਾਉਣ ਲਈ ਪਿਆ।
ਤੇ ਡੈਡੀ ਕਿੱਥੇ ਨੇ ਤੁਹਾਡੇ?
ਡੈਡੀ ਦੀ ਡੈਥ ਹੋਈ ਆ।
ਅੱਛਾ, ਤੇ ਕਿੰਨੀਆਂ ਭੈਣਾਂ ਤੁਸੀਂ?
ਅਸੀਂ ਤਿੰਨ ਭੈਣਾਂ ਤੇ ਇੱਕ ਭਰਾ ਆ।
ਇਹ ਮੰਜੇ ਤੇ ਕਿੰਨੇ ਚਿਰ ਤੋਂ ਇਸ ਤਰ੍ਹਾਂ ਪਏ ਨੇ?
ਅਹ, ਤਿੰਨ ਢਾਈ ਮਹੀਨੇ ਹੋ ਗਏ ਆ।
ਰੋਟੀ ਪਾਣੀ ਦਾ ਕਿਵੇਂ ਸਰਦਾ?
ਕਦੇ ਕਿਤੇ ਤੋਂ ਲੈ ਆਉਂਦਾ ਤੇ ਕਦੇ ਕਿਤੇ ਪੈਸੇ ਲੈ ਕੇ ਪਾ ਲਈਏ।
ਹੁਣ ਕੀ ਮੰਗ ਕੀ ਕਰਦੇ?
ਬਸ ਸਾਡੀ ਮੰਮੀ ਦਾ ਇਲਾਜ ਹੋ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਮੋਬਾਈਲ ਨੰਬਰ ਚੇਤਾ ਕੋਈ?
ਹਾਂਜੀ।
ਕਿੰਨਾ ਨੰਬਰ?
ਪੰਝੱਤਰ ਦੋ ਅੱਸੀ ਪੰਤਾਲੀ ਪੰਜ ਅਠਾਰਾਂ।
ਫਿਰ ਦੱਸੋ।
ਪੰਝੱਤਰ ਦੋ ਅੱਸੀ ਪੰਤਾਲੀ ਪੰਜ ਅਠਾਰਾਂ।
ਮੇਰੀ ਬੇਟੀ।
ਤੇ ਕੀ ਗੱਲ ਹੋਈ ਇਹਨਾਂ ਨੂੰ?
ਇਹਨੂੰ ਇਹ ਮੀਂਹ ਪੈਣ ਡਿਆ ਸੀ ਤੇ ਆਉਣ ਡਈ ਸੀ ਤਾਂ ਪੈਰ ਤਿਲਕ ਕੇ ਡਿੱਗ ਪਈ ਤੇ ਦੋਵਾਂ ਥਾਵਾਂ ਤੇ ਲੱਤ ਟੁੱਟ ਗਈ ਉਹ।
ਕਿੰਨਾ ਚਿਰ ਹੋ ਗਿਆ ਮੰਜੇ ਤੇ ਇਹਨਾਂ ਨੂੰ?
ਮੰਜੇ ਤੇ ਹੋ ਗਏ ਦੋ ਢਾਈ ਤਿੰਨ ਮਹੀਨਾ ਹੋ ਗਏ, ਇਲਾਜ ਕੋਨੇ ਰਹਿ ਗਈ ਵਿਚਾਰੇ ਤੇ ਪੈਸਾ ਨਾ ਧੇਲਾ, ਆਦਮੀ ਸਿਰ ਤੇ ਹੈ ਨਹੀਂ, ਮੁੱਕ ਗਿਆ ਉਹ ਵੀ ਇਲਾਜ ਕੋਨੇ ਮੁੱਕ ਗਿਆ। ਤੇ ਤਿੰਨ ਬੇਟੀ ਆ, ਇੱਕ ਲੜਕਾ ਹੀ ਆ।
ਤੇ ਇਹ ਕਦੋਂ ਦੇ ਮੰਜੇ ਤੇ ਇਸ ਤਰ੍ਹਾਂ ਨੇ?
ਤੇ ਹੋ ਗਿਆ ਤਿੰਨ ਢਾਈ ਤਿੰਨ ਮਹੀਨਾ ਹੋ ਗਿਆ ਜੀ।
ਪਲਸਤਰ ਤਾਂ ਲੱਗਾ ਹੋਇਆ।
ਹਾਂ, ਲੱਗਾ ਪਲਸਤਰ ਲਵਾਏ ਸੀ ਇਸ ਤਰ੍ਹਾਂ ਫੜ ਤੜ ਕੇ ਪਲਸਤਰ ਲਵਾਇਆ, ਕੰਮ ਕਰਦੇ ਸੀ ਕਿਸੇ ਦੇ ਘਰ, ਹਾਂ, ਜੋੜ ਨਹੀਂ ਪਿਆ।
ਹੁਣ ਕੀ ਮੰਗ ਕੀ ਕਰਦੇ?
ਮੰਗ ਤੁਸੀਂ ਇਲਾਜ ਕਰਾਓ ਬਸ, ਮੈਨੂੰ ਇਹੋ ਮੰਗ ਆ, ਮੇਰੀ ਧੀ ਦਾ ਇਲਾਜ ਹੋ।
ਤੇਜ਼ ਚੈਨਲ ਦੇ ਲਈ ਜ਼ਿਲ੍ਹਾ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।